ਪੰਜ ਸਾਲ ਇਹੀ ਲਾਰਾ ਲਾਈ ਰੱਖਿਆ ਵੀ ਸਰਕਾਰ 'ਚ ਨਹੀਂ ਹੈਗੇ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ।
ਸਰ, ਉਹ ਤਾਂ ਕਹਿੰਦੇ ਅਸੀਂ ਬੜੇ ਵੱਡੇ ਵੱਡੇ ਕੰਮ ਕੀਤੇ, ਇਸ ਹਲਕੇ ਲਈ ਬਹੁਤ ਸੁਧਾਰ ਕੀਤਾ ਵਾ, ਵੱਡੀਆਂ ਵੱਡੀਆਂ ਗ੍ਰਾਂਟਾਂ ਦਿੱਤੀਆਂ ਵਾ।
ਉਹ ਵੀਰ ਜੀ ਫਿਰ ਉੱਪਰ ਹਵਾ 'ਚ ਹੋਣਗੀਆਂ, ਉਰੇ ਥੱਲੇ ਤਾਂ ਕੋਈ ਨਹੀਂ ਆਈ ਗ੍ਰਾਂਟ।
ਇਹ ਤੁਹਾਡੇ ਹਲਕੇ ਦਾ ਬਹੁਤ ਮਾੜਾ ਹਾਲਾਤ ਆ, ਕੀ ਕਹਿਣਾ ਚਾਹੋਗੇ?
ਇਹ ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਪੈਂਤੀ ਸਾਲਾਂ ਤੋਂ ਆਹੀ ਕੁਛ ਦੇਖਦੀ ਆ ਰਹੀ ਹਾਂ ਇੱਥੇ। ਕੰਮ ਤਾਂ ਹੋਏ ਨੇ, ਪਰ ਆਹ ਸੜਕ ਜਦੋਂ ਪੱਟੀ ਜਾਂਦੀ ਹੈ, ਇਹ ਦੋ ਦੋ ਸਾਲ ਐਵੇਂ ਹੀ ਪਈ ਰਹਿੰਦੀ ਹੈ।
ਨਾ ਕੋਈ ਸੜਕ ਬਣੀ ਮੇਨ, ਨਾ ਕੋਈ ਡਿਸਪੈਂਸਰੀ ਬਣੀ, ਹਸਪੀਟਲ ਦਾ ਕੀ ਬਣਨਾ, ਡਿਸਪੈਂਸਰੀ ਵੀ ਨਹੀਂ ਬਣੀ। ਲੋਕਾਂ ਦੇ ਯਾਨੀ ਕਿ ਦਿਲ ਟੁੱਟ ਟੁੱਟ ਗਿਆ ਇਹਨਾਂ ਤੋਂ।
ਬਾਕੀ ਪੰਜ ਸਾਲ ਪਹਿਲਾਂ ਕੋਈ ਨਹੀਂ ਪੁੱਛਦਾ, ਹੁਣ ਮਗਰ ਮਗਰ ਘੁੰਮ ਰਹੇ ਤੁਹਾਡੇ।
ਹੁਣ ਤਾਂ ਘਰੇ ਆ ਕੇ ਮੱਥਾ ਟੇਕਣਗੇ, ਪੈਰੀਂ ਹੱਥ ਲਾਉਣਗੇ।
ਅੱਜ ਅਸੀਂ ਹਲਕਾ ਦੱਖਣੀ ਦੇ ਵਿੱਚ ਆਏ ਹਾਂ, ਤੁਸੀਂ ਦੇਖ ਰਹੇ ਹੋ S M Z news. ਇਸ ਹਲਕੇ ਦੀ ਆ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਬੜੇ ਬੱਤਰ ਹਾਲਾਤ ਨੇ ਇੱਥੇ ਦੇ। ਬਲਵਿੰਦਰ ਬੈਂਸ ਜੋ ਐਮਐਲਏ ਦੋ ਵਾਰ ਰਹਿ ਚੁੱਕੇ ਹਨ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਆਉਣ ਵਾਲੇ ਨੇ। ਇਸ ਹ- ਹਲਕੇ ਦੇ ਹਾਲਾਤ ਦੇਖੋ, ਕਿੰਨੇ ਮਾੜੇ ਹਾਲਾਤ ਆ, ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਅਸੀਂ ਆਮ ਲੋਕਾਂ ਨਾਲ ਵੀ ਇੱਥੇ ਗੱਲ ਕਰਾਂਗੇ, ਇਸ ਹਲ- ਹਲਕੇ ਦੇ ਕੀ ਹਾਲਾਤ ਨੇ, ਇਸ ਇਲਾਕੇ ਦੇ ਕੀ ਹਾਲਾਤ ਨੇ। ਅੱਜ ਅਸੀਂ ਹਲਕਾ ਦੱਖਣੀ ਦੇ ਵਿੱਚ ਆਏ ਹਾਂ, ਇਸ ਹਲਕੇ ਦੇ ਬਹੁਤ ਹੀ ਮਾੜੇ ਹਾਲਾਤ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਇਸ ਹਲਕੇ ਦੇ ਕਿੰਨੇ ਕੁ ਮਾੜੇ ਹਾਲਾਤ ਹੈ। ਜੋ ਇੱਥੇ ਦੇ ਐਮਐਲਏ ਦੋ ਵਾਰ ਬਲਵਿੰਦਰ ਬੈਂਸ ਰਹਿ ਚੁੱਕੇ ਹਨ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਹਲਕੇ ਦੇ ਬਹੁਤ ਹੀ ਮਾੜੇ ਹਾਲਾਤ। ਅਸੀਂ ਆਮ ਲੋਕਾਂ ਨਾਲ ਵੀ ਗੱਲ ਕਰਾਂਗੇ, ਇਸ ਹਲਕੇ ਦੇ ਕੀ ਹਾਲਾਤ ਇੱਥੇ, ਰਾਹਗੀਰਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਇਸ ਇਲਾਕੇ 'ਤੇ ਕਿੰਨੇ ਕੁ ਮਾੜੇ ਹਾਲਾਤ ਆ, ਕੀ ਚਾਹੁੰਦੇ ਨੇ ਇਸ ਇਲਾਕੇ ਦੇ। ਸਰ, ਇਸ ਹਲਕੇ ਦਾ ਬਹੁਤ ਹੀ ਮਾੜਾ ਹਾਲਾਤ ਆ, ਤੁਸੀਂ ਕੀ ਕਹਿਣਾ ਚਾਹੁੰਦੇ? ਬਲਵਿੰਦਰ ਬੈਂਸ ਇੱਥੇ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਤੇ ਸਤਪਾਲ ਲੋਹਾਰਾ ਜੀ ਇੱਥੇ ਕੌਂਸਲਰ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਇੱਥੇ ਹਲਕੇ ਦਾ ਸੁਧਾਰ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਹੋਊਗਾ ਵੀਰ ਜੀ, ਨਹੀਂ।
ਕੀ ਕਾਰਨ ਆ ਜੀ? ਜੇ
ਕਾਰਨ ਇਹ ਹੈ ਕਿ ਹਰ ਇੱਕ ਬੰਦੇ ਨੂੰ ਆਪਣੀ ਪਈ ਹੋਈ ਹੈ, ਕਿਸੇ ਨੂੰ ਜਨਤਾ ਕੰਨੀ ਧਿਆਨ ਨਹੀਂ ਹੈਗਾ। ਸਰ, ਕਹਿਣਾ ਚਾਹੁੰਦੇ ਹਾਂ ਸਾਡੀ ਰਾਜਨੀਤੀ ਨਹੀਂ ਠੀਕ ਹੈਗੀ, ਸਾਡੀ ਜਨਤਾ ਦਾ ਨਾਲ ਵਿਸ਼ਵਾਸਘਾਤ ਹੈ, ਹਰ ਟਾਈਮ ਵਿਸ਼ਵਾਸਘਾਤ।
ਇਸ ਵਾਰ ਤੁਸੀਂ ਮੁੱਖ ਮੰਤਰੀ ਕਿਹਨੂੰ ਦੇਖਣਾ ਚਾਹੋਗੇ ਤੇ ਕਿ ਇਸ ਹਲਕੇ ਦੇ ਕਿਹੜੇ ਕੈਂਡੀਡੇਟ ਨੂੰ ਪਸੰਦ ਕਰਨਾ ਚਾਹੋਗੇ?
ਆਮ ਪਾਰਟੀ।
ਵੀਰ ਜੀ, ਇਹ ਸਾਡੇ ਇਲਾਕੇ ਦੀ ਬਦਕਿਸਮਤੀ ਆ ਵੀ ਇੱਥੋਂ ਕਿਸਮਤ ਤੁਸੀਂ ਬੈਂਸ ਬ੍ਰਦਰ ਦੀ ਲਾ ਲਓ, ਉਹਨਾਂ ਨੂੰ ਆਜ਼ਾਦ ਪਹਿਲੀ ਵਾਰੀ ਦੋ ਹਜ਼ਾਰ ਬਾਰਾਂ 'ਚ ਹਲਕੇ ਦੇ ਸੰਗਤ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਆਜ਼ਾਦ, ਇਤਿਹਾਸ ਰਚਿਆ ਲੋਕਾਂ ਨੇ। ਪਰ ਲੋਕਾਂ ਨੂੰ ਉਮੀਦ ਸੀ ਬਹੁਤ ਜ਼ਿਆਦਾ ਵੀ ਸਾਡੇ ਕੰਮ ਹੋਣਗੇ, ਸਾਡੇ ਹਲਕੇ ਦਾ ਵਿਕਾਸ ਹੋਊਗਾ। ਫਿਰ ਇਹਨਾਂ ਨੇ ਪੰਜ ਸਾਲ ਇਹੀ ਲਾਰਾ ਲਾਈ ਰੱਖਿਆ ਵੀ ਸਰਕਾਰ 'ਚ ਨਹੀਂ ਹੈਗੇ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ 'ਚ ਇਹਨਾਂ ਨੇ ਕਿਹਾ ਸਾਨੂੰ ਇੱਕ ਵਾਰ ਲਾਸਟ ਵਾਰ ਫੇਰ ਮੌਕਾ ਦਿੱਤਾ ਜਾਵੇ। ਦੋ ਹਜ਼ਾਰ ਸਤਾਰਾਂ 'ਚ ਫੇਰ ਇਹਨਾਂ ਨੂੰ ਸੰਗਤ ਨੇ ਪਿਆਰ ਦਿੱਤਾ ਅਤੇ ਇਹਨਾਂ ਨੂੰ ਦੁਬਾਰਾ ਐਮਐਲਏ ਬਣਾਇਆ। ਪਰ ਇਹਨਾਂ ਦੇ ਲੋਕਾਂ ਨੂੰ ਇੰਨਾ ਪਿਆਰ ਦਿੱਤਾ, ਪਿਆਰ ਦੇ ਬਦਲੇ ਲੋਕਾਂ ਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ। ਨਾ ਕੋਈ ਸਰਕਾਰੀ ਸਕੂਲ ਆਇਆ ਹਲਕੇ ਦੇ ਵਿੱਚ, ਸਕੂਲ ਤਾਂ ਨਵਾਂ ਕੀ ਬਣਨਾ ਸੀ, ਕੋਈ ਸਕੂਲ ਅਪਗ੍ਰੇਡ ਵੀ ਨਹੀਂ ਹੋਇਆ ਹੈਗਾ। ਨਾ ਕੋਈ ਸੜਕ ਬਣੀ ਮੇਨ, ਨਾ ਕੋਈ ਡਿਸਪੈਂਸਰੀ ਬਣੀ, ਹਸਪੀਟਲ ਦਾ ਕੀ ਬਣਨਾ, ਡਿਸਪੈਂਸਰੀ ਵੀ ਨਹੀਂ ਬਣੀ। ਲੋਕਾਂ ਦੇ ਯਾਨੀ ਕਿ ਦਿਲ ਟੁੱਟ ਟੁੱਟ ਗਿਆ ਇਹਨਾਂ ਤੋਂ।
ਸਰ, ਉਹ ਤਾਂ ਕਹਿੰਦੇ ਅਸੀਂ ਬੜੇ ਵੱਡੇ ਵੱਡੇ ਕੰਮ ਕੀਤੇ, ਇਸ ਹਲਕੇ ਲਈ ਬਹੁਤ ਸੁਧਾਰ ਕੀਤਾ ਵਾ, ਵੱਡੀਆਂ ਵੱਡੀਆਂ ਗ੍ਰਾਂਟਾਂ ਦਿੱਤੀਆਂ ਵਾ।
ਉਹ ਵੀਰ ਜੀ ਫਿਰ ਉੱਪਰ ਹਵਾ 'ਚ ਹੋਣਗੀਆਂ, ਉਰੇ ਥੱਲੇ ਤਾਂ ਕੋਈ ਨਹੀਂ ਆਈ ਗ੍ਰਾਂਟ।
ਤੁਹਾਡੇ ਇੱਥੇ ਸਤਪਾਲ ਲੋਹਾਰਾ ਜੀ ਕੌਂਸਲਰ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਕੌਂਸਲਰ ਵਧੀਆ ਨੇ ਜੀ, ਉਹਨਾਂ ਨੇ ਕਾਫੀ ਕੰਮ ਕਰਵਾਇਆ। ਜਿਹੜਾ ਉਹਨਾਂ ਦੇ ਲੈਵਲ ਦਾ ਕੰਮ ਸੀਗਾ ਉਹਨਾਂ ਨੇ ਕਾਫੀ ਕੰਮ ਕੀਤਾ। ਸੜਕਾਂ ਪਿੰਡ ਦੀ ਉਹਨਾਂ ਨੇ ਬਣਵਾਈ, ਸਾਰੀਆਂ ਗਲੀਆਂ ਪੱਕੀਆਂ ਉਹਨਾਂ ਨੇ ਕਰਵਾਈਆਂ ਆਪਦੇ ਕੋਟੇ ਦੇ ਵਿੱਚੋਂ, ਕੌਂਸਲਰ ਕੋਟੇ 'ਚੋਂ। ਜੋ ਯਾਨੀ ਕਿ ਉਹਨਾਂ ਤੋਂ ਬਾਹਰ ਸੀਗਾ ਉਹ ਨਹੀਂ ਕਰ ਪਾਏ, ਜੋ ਉਹਨਾਂ ਦੇ ਅੰਡਰ ਸੀਗਾ ਕੌਂਸਲਰ ਦੇ ਉਹ ਉਹਨਾਂ ਨੇ ਕੀਤਾ ਵਧੀਆ ਕੰਮ।
ਇਸ ਵਾਰ ਤੁਸੀਂ ਕਿਹਦੀ ਸਰਕਾਰ ਦੇਖਣਾ ਚਾਹੋਗੇ?
ਕਾਂਗਰਸ ਦੀ, ਕਾਂਗਰਸ ਕਿਉਂਕਿ ਚੰਨੀ ਜੀ ਮੁੱਖ ਮੰਤਰੀ ਜਦੋਂ ਦੇ ਬਣੇ ਨੇ ਸਾਰੇ ਲੋਕਾਂ 'ਚ ਉਮੀਦ ਜਾਗੀ ਆ। ਅਸੀਂ ਸਾਰਿਆਂ ਦੇਖਦੇ ਹਾਂ ਬਿਜਲੀ ਦੇ ਬਿੱਲ ਜਿਹੜੇ ਹੁਣ ਨਵੇਂ ਆਏ ਨੇ ਅੱਧੇ ਆਏ ਨੇ ਪਹਿਲਾਂ ਨਾਲੋਂ, ਲੋਕੀ ਬਹੁਤ ਖੁਸ਼ ਨੇ। ਹੁਣ ਜਿਹੜੇ ਪਰਿਵਾਰ ਦਸ ਹਜ਼ਾਰ ਮਹੀਨਾ ਕਮਾਉਂਦਾ ਉਹਨਾਂ ਤਿੰਨ ਹਜ਼ਾਰ ਪੱਚੀ ਸੌ ਬਿੱਲ ਆ ਜਾਂਦਾ ਸੀ, ਹੁਣ ਉਹਨਾਂ ਦਾ ਬਿੱਲ ਆ ਰਿਹਾ ਪੰਜ ਸੱਤ ਸੌ, ਉਹਨਾਂ ਦੇ ਬਜਟ ਦੇ ਵਿੱਚ ਆ ਰਿਹਾ, ਲੋਕੀ ਖੁਸ਼ ਨੇ।
ਇਸ ਵਾਰ ਤੁਸੀਂ ਨੌਜਵਾਨ ਪੀੜ੍ਹੀ ਤੇ ਪੰਜਾਬ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੋਟਾਂ ਬਾਰੇ, ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ?
ਵੋਟਾਂ ਬਾਰੇ ਤਾਂ ਇਹੀ ਕਹਿਣਾ ਚਾਹਾਂਗੇ ਜੀ, ਜਿਹੜਾ ਕੈਂਡੀਡੇਟ ਵਧੀਆ, ਜਿਹੜਾ ਕੈਂਡੀਡੇਟ ਹਲਕੇ ਦਾ ਕੰਮ ਕਰਦਾ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦਾ, ਉਹਨੂੰ ਵੋਟ ਪਾਉਣੀ ਚਾਹੀਦੀ ਆ ਅਤੇ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਇਸ ਕੰਮ ਦੇ ਵਿੱਚ, ਵੋਟਾਂ ਦੇ ਵਿੱਚ।
ਤੁਹਾਡਾ ਇੱਥੇ ਦਾ ਬਲਵਿੰਦਰ ਬੈਂਸ ਐਮਐਲਏ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਲਾਕੇ ਦੇ ਹਾਲਾਤ ਬਹੁਤ ਮਾੜੇ ਨੇ ਜੀ।
ਹਾਂਜੀ ਹਾਂਜੀ, ਕੁਛ ਨਹੀਂ ਕਰਦਾ ਹੈਗਾ ਉਹ ਜਿਹਾ ਕੰਮ ਕੋਈ ਕਹੋ ਤਾਂ ਕਰਦੇ ਨਹੀਂ ਹੈਗੇ।
ਉਹ ਤਾਂ ਕਹਿੰਦਾ ਮੈਂ ਬਹੁਤ ਵੱਡੇ ਵੱਡੇ ਕੰਮ ਕੀਤੇ, ਵਧੀਆ ਸੜਕਾਂ ਬਣਾਤੀਆਂ, ਠੀਕ ਆ, ਗਰੀਬਾਂ ਦੀ ਮਦਦ ਕਰਦਾ, ਮੈਂ ਬਹੁਤ ਕੁਝ ਕਹਿਣਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ, ਸਾਡਾ ਤਾਂ ਇਹ ਕੁਛ ਕੀਤਾ ਨਹੀਂ, ਆਪਾਂ ਕਿਉਂ ਕਹੀਏ, ਆਪਣਾ ਤਾਂ ਕੁਛ ਨਹੀਂ ਕੀਤਾ।
ਅੱਛਾ, ਇਸ ਵਾਰ ਕਿਹਨੂੰ ਵੋਟ ਪਾਓਗੇ, ਆਪਣਾ ਕਿਹੜਾ ਕੈਂਡੀਡੇਟ ਦੇਖਣਾ ਚਾਹੋਗੇ ਇਸ ਹਲਕੇ 'ਚ?
ਦੇਖੋ ਦੇਖੋ ਹੁਣ ਜਿਹਨੂੰ ਪਵਾਉਣ ਪਾਵਾਂਗੇ ਤੇ ਦੇਖਾਂਗੇ ਸਜੇ ਤੇ ਪਊਗੀ।
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਤੁਹਾਡੇ ਹਲਕੇ ਦੇ ਬਹੁਤ ਮਾੜੇ ਹਾਲਾਤ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮਾੜੇ ਹਾਲਾਤ ਤਾਂ ਹੁੰਦੇ ਜੀ, ਹਰ ਸਰਕਾਰ ਦੇ ਵਿੱਚ ਇਹੀ ਹਾਲਾਤ ਹੁੰਦੇ ਨੇ ਕਿ ਸੁਧਾਰ ਸੁਧਾਰ ਤਾਂ ਹੁੰਦਾ ਨਹੀਂ ਹੈਗਾ।
ਤੁਹਾਡਾ ਐਮਐਲਏ ਬਲਵਿੰਦਰ ਬੈਂਸ ਦੋ ਵਾਰ ਰਹਿ ਚੁੱਕਾ ਵਾ, ਉਸਨੇ ਕੋਈ ਸੁਧਾਰ ਕੀਤਾ ਇਸ ਇਲਾਕੇ ਦੇ ਵਿੱਚ?
ਸੁਧਾਰ ਤਾਂ ਜੀ ਦੇਖੋ ਇੱਦਾਂ ਹੀ ਹੁੰਦੇ ਆ, ਕਦੇ ਪੜ ਜਾਂਦੇ ਆ, ਜਿਹੜੇ ਬਣੇ ਬਣਾਏ ਰੋਡ ਆ ਉਹ ਪੱਟੀ ਜਾਂਦੇ, ਜਿਹੜੇ ਨਹੀਂ ਬਣੇ ਹੈਗੇ ਉਹ ਬਣਦੇ ਨਹੀਂ ਹੈਗੇ। ਸਾਡੇ ਹਾਲਾਤ ਤਾਂ ਇਹੀ ਹੁੰਦੇ ਆ ਜੀ ਹਰ ਵਾਰੀ।
ਇਸ ਵਾਰ ਕਿੰਨੀ ਸਰਕਾਰ ਦੇਖਣਾ ਚਾਹੋਗੇ?
ਸਰਕਾਰ ਦਾ ਭਾਈ ਦੇਖੋ ਹੁਣ ਜਨਤਾ ਨੇ ਡਿਸਾਈਡ ਕਰਨਾ ਹੈ, ਸਾਡੇ ਵੋਟ ਨਾਲ ਤਾਂ ਇਕੱਲਾ ਕੁਝ ਹੋਣਾ ਨਹੀਂ ਹੈਗਾ।
ਤੁਹਾਡੀ ਕੋਈ ਮਨ ਦੀ ਇੱਛਾ ਤਾਂ ਹੋਊਗੀ ਕਿ ਅਕਾਲੀ ਦਲ ਨੂੰ ਦੇਖਣਾ ਚਾਹੁੰਦੇ, ਕਾਂਗਰਸ ਨੂੰ ਦੇਖਣਾ ਚਾਹੁੰਦੇ ਆ, ਕਿ ਆਮ ਆਦਮੀ ਪਾਰਟੀ ਨੂੰ ਦੇਖਣਾ ਚਾਹੁੰਦੇ, ਕਿ ਫਿਰ ਦੁਬਾਰਾ ਬਲਵਿੰਦਰ ਬੈਂਸ ਨੂੰ ਹੀ ਦੇਖਣਾ ਚਾਹੁੰਦੇ, ਕਿ ਇਸ ਹਲਕੇ ਦੇ ਐਮਐਲਏ ਨੂੰ ਦੁਬਾਰਾ ਆਪਣਾ ਕੈਂਡੀਡੇਟ ਚੁਣਨਾ ਚਾਹੁੰਦੇ ਆ?
ਅਸੀਂ ਤਾਂ ਜੀ ਆਮ ਆਦਮੀ ਪਾਰਟੀ ਵੱਲੋਂ ਆਏ ਹਾਂ।
ਬਾਪੂ ਜੀ, ਇਸ ਵਾਰ ਕਿੰਨੀ ਸਰਕਾਰ ਦੇਖਣਾ ਚਾਹੁੰਦੇ ਹੋ ਜੀ ਤੁਸੀਂ?
ਉਹ ਯਾਰ, ਸਰਕਾਰ ਤਾਂ ਹੁਣ ਇਹ ਦੋ ਹੀ ਤਾਂ ਸਰਕਾਰਾਂ ਦੇਖੀਆਂ ਨੇ ਸਾਡੀਆਂ।
ਹਾਂਜੀ,
ਹੁਣ ਆਹ ਨਵੀਂ ਸਰਕਾਰ ਆਵੇ ਤਾਂ ਹੀ ਫਾਇਦੇ ਚ ਆ।
ਠੀਕ ਆ ਜੀ।
ਦੀਦੀ ਆ ਛੋਟੀ ਸਰਕਾਰਾਂ ਦਾ ਹੱਲ ਕਿ ਨਹੀਂ?
ਇੱਥੇ ਤਾਂ ਤੁਹਾਡਾ ਬੈਂਸ ਐਮਐਲਏ ਬਲਵਿੰਦਰ ਬੈਂਸ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ ਜੀ?
ਜਾਂ ਬੈਂਸ ਬੰਦਾ ਤਾਂ ਠੀਕ ਸੀਗਾ, ਹੁਣ ਦੱਸੋ ਕੰਮ ਹੋਊ ਤਾਂ ਹੀ ਹੈ ਕਿ ਨਾ?
ਅੱਛਾ ਜੀ,
ਹਾਂ, ਜੋ ਸੜਕ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ, ਕਿਸੇ ਸਰਕਾਰ ਨਾਲ ਕਿਸੇ ਦਾ ਰੌਲਾ ਹੈ ਨਹੀਂ, ਉਹ ਤਾਂ ਵੀ ਕੀ ਫਾਇਦਾ ਬਣਾਈ ਤੇ।
ਕਿ ਨਹੀਂ?
ਕੌਂਸਲਰ ਸਾਹਿਬ ਕੰਮ ਕਰਦੇ ਕਿ ਨਹੀਂ ਜੀ ਇੱਥੇ ਦੇ ਜਿਹੜੇ ਵੀ? ਸਤਪਾਲ ਲੋਹਾਰਾ ਜੀ ਤੁਹਾਡੇ ਇੱਥੇ ਦੇ ਕੌਂਸਲਰ?
ਹਾਂ, ਤਾਂ ਸਤਪਾਲ ਤਾਂ ਮਾੜਾ ਮੋਟਾ ਕੰਮ ਕਰਦਾ। ਹੁਣ ਕੰਮ ਵੀ ਤਾਂ ਹੁਣ ਕੰਮ ਜਿਹਦੇ ਤਾਂ ਹੈਗੇ ਹੀ ਨੇ, ਆਪਾਂ ਨੂੰ ਕੀ ਕੰਮ ਹੋਏ, ਸੜਕ ਬਣੀ ਹੋਵੇ ਤਾਂ ਹੀ ਆਪਾਂ ਨੂੰ ਪਤਾ। ਲੋਕ ਤਾਂ ਨਰਕ 'ਚ ਬੈਠੇ ਨੇ ਇੱਥੇ।
ਇਸ ਵਾਰ ਕਿਹਨੂੰ ਵੋਟ ਪਾਓਗੇ ਤੁਸੀਂ?
ਹੁਣ ਦੇਖਾਂਗੇ, ਹੁਣ ਨਵਾਂ ਬੰਦਾ ਹੀ ਦੇਖਾਂਗੇ ਕਿ ਇਹਨੂੰ ਵੋਟ ਪਾ ਕੀ ਕਰਾਂਗੇ ਤੁਸੀਂ। ਇਹਦਾ ਹੁਣ ਹੁਣ ਪੈਸੇ ਵੰਡ ਦੇਣੇ ਆ, ਮਗਰੋਂ ਕੰਮ ਸਰਕਾਰ ਕਰਦੇ ਨੇ, ਇਹਨਾਂ ਨੇ ਕੁਝ ਨਹੀਂ ਕਰਦੇ ਇਹਨਾਂ ਨੇ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੈਂ?
ਨੌਜਵਾਨਾਂ ਨੂੰ ਕੀ ਮੈਸੇਜ ਦਿਓਗੇ? ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕੀ?
ਅਸੀਂ ਕਹਿਣਾ ਯਾਰ ਨਵੀਂ ਸਰਕਾਰ ਬੰਦੇ ਹੁਣ ਬਸ ਜਿਹੜੇ ਕੰਮ ਕਰਨ ਵਾਲੇ ਹੋਣ। ਇਹਨਾਂ ਨੂੰ ਤਾਂ ਪਾ ਕੇ ਦੇਖਿਆ ਹਮੇ ਪਏ ਆ ਜੀ, ਅਕਾਲੀ ਵੀ ਉਹੀ, ਇਹ ਵੀ ਉਹੀ, ਕਾਂਗਰਸ ਵੀ ਉਹੀ ਆ।
ਆ ਤੁਹਾਡੇ ਇਲਾਕੇ ਦੇ ਬੜੇ ਮਾੜੇ ਹਾਲਾਤ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮਾੜੇ ਇਲਾਕੇ ਨਾਲ ਤੁਹਾਨੂੰ ਦੀਦਾ ਹੀ ਆ ਜੀ ਇੱਥੇ ਸਾਰਾ ਕੁਛ ਆ। ਪਾਣੀ ਆ, ਪਾਣੀ ਗੱਡੇ ਗੱਡੇ ਡਿੱਗਦੇ ਆ, ਦੇਖ ਲਓ ਸੜਕ, ਏਦੂ ਮਾੜਾ ਕੀ ਆ?
ਤੁਹਾਡੇ ਇੱਥੇ ਦੇ ਬਲਵਿੰਦਰ ਬੈਂਸ ਐਮਐਲਏ ਦੋ ਵਾਰ ਰਹਿ ਚੁੱਕੇ ਨੇ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਹੁਣ ਆਉਣ ਵਾਲਾ ਵਾ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਵੀ ਐਮਐਲਏ ਰਹੇ ਨੇ, ਉਹਨੇ ਕੁਝ ਕੰਮ ਕਰਾਏ ਨੇ ਕੁਝ ਤੁਹਾਡੇ ਲੋਕ?
ਕੰਮ ਕੀ ਆ? ਉਹ ਤਾਂ ਉੱਥੇ ਨੀਂਹ ਪੱਥਰ ਅੱਜ ਰੱਖਦੇ ਆ, ਆ ਮੋੜ ਦੇ ਆ ਮੁੰਡੇ ਮੁੰਡੇ ਲੈ ਜਾਓ ਉੱਥੇ ਲੱਡੂ ਵੀ ਬਾਹਰ ਅਸੀਂ ਖਾ ਕੇ ਆ ਉੱਥੇ।
ਅੱਛਾ ਜੀ।
ਕੰਮ ਇੱਥੇ ਕੋਈ ਨਹੀਂ ਹੋਏਗਾ।
ਸਤਪਾਲ ਲੋਹਾਰਾ ਜੀ ਕੋਈ ਕੰਮ ਕਰਦੇ ਨੇ ਇੱਥੇ ਦੇ ਤੁਹਾਡੇ?
ਉਹ ਕੰਮ ਕਰਦੇ ਆ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਆਪਾਂ ਕੀ ਕਹਿੰਦੇ ਦੋਨਾਂ ਬਾਰੇ, ਲੋਕ ਕਰਦੇ ਕਿੱਥੇ ਤੇ ਠੀਕ ਹੈ, ਬਸ ਜਿਹੜੀ ਸਰਕਾਰ ਆਏ ਖਾਣਾ ਹੀ ਖਾਣਾ।
ਕਿੰਨੀ ਸਰਕਾਰ ਬਣਾਉਣਾ ਚਾਹੋਗੇ ਇਸ ਵਾਰ ਜੀ?
ਕੋਈ ਵੀ ਬਣੇ, ਉਹਨੇ ਆਪਦਾ ਢਿੱਡ ਹੀ ਭਰਨਾ ਪਹਿਲਾਂ ਤਾਂ।
ਸਾਡੇ ਦਾ ਉਹਦੇ ਝੰਡਾ ਲੱਗੇ ਆ ਬਾਈ, ਉਹ ਸਾਹਮਣੇ ਕਾਂਗਰਸ ਨੂੰ ਵੋਟ ਪਾਉਣੀ ਆ।
ਅਸੀਂ ਤਾਂ ਮਜ਼ਦੂਰੀ ਕਰਕੇ ਰੋਟੀ ਖਾਣੀ ਹੈ। ਅਸੀਂ ਤਾਂ ਮਜ਼ਦੂਰੀ ਕਰਾਂਗੇ ਰੋਟੀ ਖਾਣੀ ਹੈ।
ਜਿਹੜਾ ਹੁਣ ਸਾਡਾ ਕੰਮ ਕਰਦਾ ਅਸੀਂ ਤਾਂ ਉਹਨੂੰ ਹੀ ਪਾਉਣੀ ਆ।
ਇਸ ਵਾਰ ਤੁਸੀਂ ਚੰਨੀ ਸਾਹਿਬ ਜੀ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ ਜੀ?
ਹਾਂਜੀ ਹਾਂ, ਬਾਕੀ ਦੇ ਨੂੰ ਇਹਨਾਂ ਪੁੱਛ ਲਾ ਕਿੱਧਰ ਇਹਨਾਂ ਨੇ ਹੋਰ ਦੇਖਣਾ, ਕੋਈ ਝਾੜੂ ਵਾਲਾ ਦੇਖਣਾ ਉੱਧਰ ਪਾ ਦੇਣ। ਅਸੀਂ ਤਾਂ ਵੋਟ ਪਹਿਲਾਂ ਤੋਂ ਹੀ ਕਾਂਗਰਸ ਨੂੰ ਪਾਉਂਦੇ ਆ, ਹੁਣ ਵੀ ਕਾਂਗਰਸ ਨੂੰ ਪਾਉਣੀ ਆ।
ਅਸੀਂ ਸਾਰੇ ਫੋਟੋ ਆ ਚੰਨੀ ਚੰਨੀ ਵਾਲੇ ਹੀ ਆ ਜਿਹੜੇ ਖੜੇ ਆ, ਗਰੀਬ ਜਨਤਾ ਸਾਰੀ।
ਹਾਂ,
ਚੰਨੀ ਸਾਹਿਬ ਨੂੰ ਵੋਟ ਪਾਓਗੇ ਜੀ? ਠੀਕ ਆ ਜੀ।
ਭਾਈ ਤੂੰ ਸਿਆਣਾ, ਜਿਹਨੂੰ ਹੁਣ ਭੈਣ ਵੀਹ ਹਜ਼ਾਰ ਮਿਲਣਾ ਉਹ ਹੁਣ ਦੂਏ ਵਾਲੇ ਕੋਲ ਥੋੜਾ ਜਾਊ।
ਸਾਨੂੰ ਤਾਂ ਨਹੀਂ ਮਿਲਿਆ ਨਹੀਂ ਵੀ ਯਾਰ, ਰੁਪਈਆ ਵੀ ਨਹੀਂ ਮਿਲਿਆ।
ਉਹ ਮਿਲ ਜੂ ਯਾਰ ਹੁਣ
ਸਾਡੀ ਪੈਨਸ਼ਨ ਪੰਜ ਸੌ ਤੋਂ ਹਜ਼ਾਰ ਰੁਪਇਆ ਕਰ ਦਿੱਤੀ ਬੁਢਾਪਾ ਨਹੀਂ ਉਹ ਮਾਰੋ ਸਾਨੂੰ ਕੋਈ
ਹੁਣ ਤੈਨੂੰ ਉਹ ਗੱਲ ਕਰਦਾ ਵੀ
ਪੈਨਸ਼ਨ ਪੰਦਰਾਂ ਸੌ
ਆਮ ਆਦਮੀ ਪਾਰਟੀ ਵੀ ਬੜੇ ਵੱਡੇ ਵੱਡੇ ਐਲਾਨ ਕਰ ਰਹੀ ਹੈ।
ਉਹ ਤਾਂ ਕਰਦੀ ਆ
ਐਲਾਨ ਕਰ ਰਿਹਾ ਜੀ ਉਹਦਾ ਅਖਬਾਰ ਦੇ ਵਿੱਚ ਮੇਰਾ ਰੋਜ਼ਾਨਾ ਅਖਬਾਰ ਦਾ ਖਬਰਾਂ ਮੈਂ ਜਿੰਨੀਆਂ ਪੜ੍ਹਦਾ ਕੋਈ ਮਨਜ਼ੂਰ ਨਹੀਂ ਹੋਈ।
ਆਮ ਆਦਮੀ ਪਾਰਟੀ ਨੇ ਕਹਿਤਾ ਅਸੀਂ ਕਿ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਵਾਂਗੇ।
ਹਾਂਜੀ, ਠੀਕ ਆ, ਫਿਰ ਬੋਲੇ ਲੈਣੀ ਉਹਨਾਂ ਨੇ, ਬੋਲੇ ਲੈਣੀ ਨਾ ਫਿਰ ਕੀ ਫਿਰ ਕੀ ਇਹ ਗੱਲ ਬੰਦਿਆਂ ਨੂੰ ਕੁਛ ਨਹੀਂ, ਜਨਾਨੀਆਂ ਜਨਾਨੀ ਦਾ ਮੈਂ ਕਹਿੰਦਾ ਬਾਈ ਦਾ ਆਟੇ ਨੂੰ ਚੱਲ ਜਾਵਾ ਜਵਾਬ ਦੇ ਬੀਬੀ ਚਲੀ ਜਾਵੇ ਬੇੜੇ ਮੈਂ ਨਹੀਂ ਮੈਂ
ਭਾਈ। ਅਸੀਂ ਤਾਂ ਅਸੀਂ ਤਾਂ ਉਹਨੂੰ ਵੋਟ ਪਾਉਣੀ।
ਅੱਛਾ ਜੀ।
ਗਏ ਕਿ ਨਹੀਂ।
ਤੁਸੀਂ ਚਾਹੁੰਦੇ ਹੋ ਕਿ ਸਾਡੇ ਅਹ, ਸਾਡੇ ਲਈ ਵੀ ਕੁਝ ਸਾਡੇ ਜੋਗਾ ਤੁਹਾਡੇ ਜੋਗਾ ਵੀ ਕੀਤਾ ਜਾਵੇ?
ਮੈਂ ਵੀ ਵਿਧਵਾ ਇੱਕ ਜਨਾਨੀ ਵਿਧਵਾ ਨੂੰ ਕਹਿੰਦੇ ਪੈਸੇ ਦੇ ਮੈਂ ਇੱਕ ਬੰਦੇ ਕੋਲ ਗਿਆ, ਮੈਂ ਕਿਹਾ ਮੈਂ ਵੀ ਟੱਬਰ ਮੇਰੇ ਵੀ ਨਹੀਂ ਹੈ।
ਹਾਂਜੀ।
ਇਹ ਵਿਧਵਾ ਔਰਤਾਂ ਦਾ ਬੰਦੇ ਦਾ ਸਭ ਕੁਝ ਕਰ ਲਿਆ ਕਿ ਜਨਾਨੀ ਕੋ ਮਿਲਦਾ ਨਹੀਂ ਹੈ।
ਤੁਸੀਂ ਕੀ ਭਾਲਦੇ ਹੋ ਆਮ ਆਦਮੀ ਪਾਰਟੀ ਕੋਲੋਂ? ਕੀ ਆਮ ਆਦਮੀ ਪਾਰਟੀ ਸਰਕਾਰ ਕੋਲ ਚਾਹੁੰਦੇ ਹੋ, ਤੁਹਾਨੂੰ ਕੀ ਮਿਲੇ?
ਆਪਾਂ ਤਾਂ ਜਾਂ ਵੋਟ ਹੀ ਨਹੀਂ ਪਾਉਣੀ ਆਪਾਂ, ਮਿਲੇ ਨਾ ਮਿਲੇ, ਆਪਾਂ ਕਾਂਗਰਸ ਨੂੰ ਪਾਉਣੀ।
ਹਾਂ, ਸਾਡਾ ਕੰਮ ਹੀ ਨਿਬੇੜੋ।
ਵੋਟ ਪਾਉਣ ਦਾ ਤਾਂ ਸਾਰਿਆਂ ਨੂੰ ਅਧਿਕਾਰ ਆ ਜੀ, ਵੋਟ ਤਾਂ ਪਾਣੀ ਚਾਹੀਦੀ ਹੈ ਜੀ।
ਕਈ ਜਾਂ ਚੰਨੀ ਨੂੰ ਪਾਣੀ ਹੈ, ਕਈ ਜਾਂ ਚੰਨੀ ਨੂੰ ਪਾਣੀ ਹੈ।
ਮੈਂ ਕਹਿੰਦਾ ਮੈਂ ਕਹਿੰਦਾ ਵੀ ਕਾਂਗਰਸ ਨੂੰ ਪਾਉਣੀ ਹੈ ਬਸ।
ਹੁਣ ਤੁਸੀਂ ਇੱਧਰ ਭੂਖਣਾ ਘੁਮਾ ਲਓ, ਅਸੀਂ ਤਾਂ ਤੁਹਾਨੂੰ ਦੱਸਤਾ ਵੀ ਇਹ ਕਾਂਗਰਸ ਨੂੰ ਪਾਉਣੀ ਆ, ਠੀਕ ਆ ਜੀ।
ਹਾਂ,
ਬਾਕੀ ਜਿਹੜੇ ਤੁਹਾਡੇ ਦੂਏ ਬੰਦੇ।
ਜੱਦੀ ਪੁੱਛਤੇ ਰਮਦਾਸ ਹੀ ਆ।
ਜੀ ਕਾਂਗਰਸ ਦੀ ਸਰਕਾਰ ਹੋਣੀ ਚਾਹੀਦੀ, ਚੰਨੀ ਵੀਰ ਜੀ ਦੀ, ਸਾਡੇ ਮੁੱਖ ਮੰਤਰੀ ਸਾਹਿਬ ਚੰਨੀ ਸਾਹਿਬ। ਪੈਸਾ ਦਾ ਦੇਖਿਆ ਉਹਨਾਂ ਦਾ ਆਪਣੇ ਬੁਰਾ ਹਾਲ ਆ ਉਹਨਾਂ ਦੀ ਗਲੀਆਂ ਦੇ ਵਿੱਚ। ਉਹਨਾਂ ਦੇ ਤੁਸੀਂ ਉਹਨਾਂ ਦੇ ਇਲਾਕੇ ਚੱਲ ਜਾਓ, ਚਿੱਟੇ ਕੁੜਤੇ ਪਜਾਮੇ ਪਾ ਕੇ, ਪਜਾਮੀਆਂ ਪਾ ਕੇ ਕੰਮ ਥੋੜੀ ਹੁੰਦੇ ਆ ਜੀ। ਕੰਮ ਹੁੰਦੇ ਆ ਦਲੇਰੀ ਨਾਲ, ਸਾਰਾ ਕੰਮ ਵਿਕਾਸ ਕਰੋ। ਇਹ ਥੋੜੀ ਕਿ ਤੁਸੀਂ ਲੁੱਟ ਲੁੱਟ ਕੇ ਆਪਣੀਆਂ ਕੋਠੀਆਂ ਬਣਾਈ ਜਾਂਦੇ ਹੋ। ਦੇਖਿਆ ਉੱਥੇ ਜਹਾਜ਼ ਉਤਰਦੇ ਆ, ਤੁਹਾਨੂੰ ਪਤਾ ਹੀ ਹੈ, ਹੈਲੀਕਾਪਟਰ ਉਤਰਦੇ ਆ। ਗਰੀਬਾਂ ਦੇ ਗਰੀਬਾਂ ਦੇ ਰੋਟੀ ਵੀ ਨਹੀਂ ਪੱਕਦੀ ਹੈਗੀ।
ਬੈਂਸ ਸਾਹਿਬ ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਉਹ ਤਾਂ ਕਹਿੰਦੇ ਇਸ
ਉਹ ਤਾਂ ਉਹ ਤਾਂ ਜੀ ਦੋ ਵਾਰ ਰਹਿ ਚੁੱਕੇ ਆ, ਪਰ ਹੁਣ ਨਹੀਂ ਹੈਗੇ, ਹੁਣ ਪੱਕਾ ਨਹੀਂ ਹੈਗੇ ਬਿਲਕੁਲ ਹੀ। ਹੁਣ ਬਿਲਕੁਲ ਉਹਨਾਂ ਦਾ ਪੱਤਾ ਸਾਫ਼ ਆ ਜੀ।
ਉਹ ਤਾਂ ਕਹਿੰਦੇ ਮੈਂ ਇਸ ਹਲਕੇ ਲਈ ਬਹੁਤ ਵੱਡੇ ਵੱਡੇ ਕੰਮ ਕਰਾਏ ਨੇ।
ਉਹ ਨਾ- ਨਹੀਂ, ਬਿਲਕੁਲ ਨਹੀਂ ਜੀ ਕਰਾਏ। ਉਹਨਾਂ ਨੇ ਆਪਣੀ ਫੈਕਟਰੀ ਕੋਲੇ ਕਰਾਏ ਹੋਣਗੇ, ਅੰਦਰ ਮਸ਼ੀਨਾਂ ਬਣਾਈਆਂ ਹੋਣਗੀਆਂ, ਇੱਥੇ ਨਹੀਂ ਕਰਾਏ ਉਹਨਾਂ ਨੇ।
ਇਸ ਵਾਰ ਇਸ ਵਾਰ ਤੁਸੀਂ ਕਿਹਦੀ ਸਰਕਾਰ ਬਣਾਉਣਾ ਚਾਹੋਗੇ, ਕਿਹਨੂੰ ਵੋਟ ਪਾਓਗੇ ਜੀ?
ਅ- ਆਪਣੇ ਵੀਰਾ ਸਾਡਾ ਹੈਗਾ ਵਾ ਕੜਵਲ ਵੀਰ ਜੀ, ਉਹਨਾਂ ਨੂੰ ਵੋਟ ਪਾਵਾਂਗੇ। ਸਤਪਾਲ ਲੋਹਾਰਾ ਜੀ ਨੂੰ ਵੋਟ ਪਾਵਾਂਗੇ। ਜਿੱਥੇ ਸਤਪਾਲ ਲੋਹਾਰਾ ਜੀ ਕਹਿਣਗੇ, ਅਸੀਂ ਉੱਥੇ ਵੋਟ ਪਾਵਾਂਗੇ।
ਸਤਪਾਲ ਲੋਹਾਰਾ ਜੀ ਇੱਥੇ ਦੇ ਕੌਂਸਲਰ ਨੇ, ਉਹ ਕੰਮ ਕਰਾਉਂਦੇ ਨੇ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਬੰਦੇ ਆ ਜੀ ਉਹ।
ਕੰਮ ਤਾਂ ਹੋਏ ਨਹੀਂ ਆ, ਦੇਖੋ ਸੜਕਾਂ ਦਾ ਬੁਰਾ ਹਾਲ ਆ, ਤੁਸੀਂ ਕਹਿੰਦੇ ਕੰਮ ਕਰਾਉਂਦੇ ਹੋ।
ਹਾਂਜੀ, ਨਹੀਂ ਜੀ, ਕੰਮ ਕਰਾਉਂਦੇ ਆ ਜੀ ਉਹ, ਥੋੜਾ ਟਾਈਮ ਵੀ ਲੱਗਦਾ ਨਾ। ਇਹ ਐਮਐਲਏ ਦਾ ਕੰਮ ਆ ਜੀ ਸੜਕਾਂ ਦਾ, ਤਾਂ ਕੌਂਸਲ ਦਾ ਕੰਮ ਥੋੜੀ ਹੈ ਜੀ।
ਕੌਂਸਲਰ ਦੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ।
ਉਹ ਨਹੀਂ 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 ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਇਹ ਤੁਹਾਡੇ ਸਾਹਮਣੇ ਅਸੀਂ ਲਾਈਵ ਰਿਕਾਰਡਿੰਗ ਕਰ ਰਹੇ ਹਾਂ, ਦੇਖੋ ਕਿੰਨਾ ਬੁਰਾ ਹਾਲ ਹੈ ਸੜਕਾਂ ਦਾ।
ਇਹ ਐਮਐਲਏ ਦਾ ਕੰਮ ਆ ਜੀ।
ਠੀਕ ਹੈ, ਤੁਸੀਂ ਕਹਿੰਦੇ
ਵੱਡੀਆਂ ਜਿਹੜੇ ਮੇਨ ਰੋਡ ਆ, ਐਮਐਲਏ ਦੇ ਅੰਦਰ ਆਉਂਦੀਆਂ ਵਾ।
ਇੱਥੇ ਦੇ ਕੋਈ ਦੁਕਾਨਦਾਰ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਤੁਹਾਡੇ ਹਲਕੇ ਦੇ ਬਹੁਤ ਮਾੜੇ ਹਾਲਾਤ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਇੱਥੇ ਦੇ ਐਮਐਲਏ ਬੈਂਸ ਸਾਹਿਬ ਜੀ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਸੜਕਾਂ ਨੂੰ ਤੁਸੀਂ ਦੇਖਿਆ ਹੀ ਹੈ ਕਿੰਨੀ ਵਾਰੀ ਡਿੱਗਦੇ ਆ, ਟੁੱਟੇ ਟੋਏ ਸਭ ਟੁੱਟੀਆਂ ਪਈਆਂ। ਉਹਨਾਂ ਬਾਰੇ ਕੀ ਕਹਿਣਾ ਹੁਣ, ਉਹਨਾਂ ਨੂੰ ਖੁਦ ਨੂੰ ਸੋਚਣਾ ਚਾਹੀਦਾ।
ਦੋ ਵਾਰ ਤੁਸੀਂ ਉਹਨਾਂ ਨੂੰ ਇਸ ਹਲਕੇ 'ਚ ਜਿਤਾਇਆ ਵਾ, ਐਮਐਲਏ ਬਣਾਇਆ ਵਾ, ਉਹ ਕੰਮ ਕਰਦੇ ਜਾਂ ਨਹੀਂ ਕਰਦੇ ਜੀ?
ਇੱਥੇ ਤਾਂ ਤੁਹਾਨੂੰ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਕੀ ਕਹਿ ਸਕਦਾ ਜੀ।
ਸਤਪਾਲ ਲੋਹਾਰਾ ਜੀ ਦਾ ਕੀ ਕਹਿਣਾ, ਉਹ ਕਾਂਗਰਸ ਦੇ ਨੇ ਜੀ।
ਉਹ ਕੋਈ ਸਹੀ ਆ ਬਣਾਇਆ ਉਹਨੇ, ਹੁਣ ਉਧਰ ਪੱਟਣ ਲੱਗਿਆ, ਕਹਿੰਦਾ ਮੈਂ ਬਣਾ ਕੇ ਦਿੰਦਾ ਸੜਕ। ਦੇਖੋ
ਇਸ ਵਾਰ ਕਿਹਦੀ ਸਰਕਾਰ ਬਣਾਉਣਾ ਚਾਹੋਗੇ?
ਇਸ ਵਾਰ ਤਾਂ ਮਿਕਸ ਹੀ ਹੋ ਗਈ।
ਤੁਹਾਡੀ ਕੋਈ ਤਾਂ ਇੱਛਾ ਹੋਊਗੀ, ਕਿਹਨੂੰ ਵੋਟ ਪਾਓਗੇ, ਕਿਹਦੀ ਸਰਕਾਰ ਬਣਾਉਣਾ ਚਾਹੋਗੇ?
ਦੇਖੋ, ਇਹ ਨਹੀਂ ਕਹਿ ਸਕਦੇ ਜੀ।
ਇਹ ਤੁਹਾਡੇ ਹਲਕੇ ਦਾ ਬਹੁਤ ਮਾੜਾ ਹਾਲਾਤ ਆ, ਕੀ ਕਹਿਣਾ ਚਾਹੋਗੇ ਜੀ?
ਇਹ ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਪੈਂਤੀ ਸਾਲਾਂ ਤੋਂ ਆਹੀ ਕੁਛ ਦੇਖਦੀ ਆ ਰਹੀ ਹਾਂ ਇੱਥੇ।
ਬੈਂਸ ਸਾਹਿਬ ਨੇ ਕੋਈ ਕੰਮ ਨਹੀਂ ਕਰਾਇਆ ਤੁਹਾਡੇ ਹਿਸਾਬ ਨਾਲ, ਕਹਿਣ ਦਾ ਮਤਲਬ?
ਕਰਵਾਇਆ ਹੋਊਗਾ ਪਰ ਕੋਈ ਨਹੀਂ।
ਅੱਛਾ
ਕੰਮ ਤਾਂ ਹੋਏ ਨੇ, ਪਰ ਆਹ ਸੜਕ ਜਦੋਂ ਪੱਟੀ ਜਾਂਦੀ ਹੈ, ਇਹ ਦੋ ਦੋ ਸਾਲ ਐਵੇਂ ਹੀ ਪਈ ਰਹਿੰਦੀ ਹੈ, ਜਦੋਂ ਵੀ ਪੱਟੀ ਜਾਵੇ।
ਅੱਛਾ ਜੀ, ਅਹ ਜਿਹੜਾ ਸਤਪਾਲ ਲੋਹਾਰਾ ਜੀ ਕੌਂਸਲਰ ਆ, ਉਹ ਕੰਮ ਕਰਾਉਂਦੇ ਨੇ ਇੱਥੇ, ਸਾਰਾ ਕੁਝ ਕਰਾਉਂਦੇ ਨੇ ਜੀ?
ਕਰਵਾਈ ਤਾਂ ਜਾਂਦੇ ਨੇ, ਪਰ ਤੁਹਾਨੂੰ ਦੱਸੀ ਜਾਂਦੀ ਆ ਵੀ ਜਦੋਂ ਵੀ ਸੜਕ ਪੱਟੀ ਜਾਂਦੀ ਹੈ, ਦੋ ਦੋ ਸਾਲ ਪਈ ਰਹਿੰਦੀ ਹੈ।
ਇੱਥੇ ਦੇਖਿਆ ਸੀ ਸੜਕ ਦਾ ਬਹੁਤ ਬੁਰਾ ਹਾਲ ਆ, ਠੀਕ ਆ।
ਲੋਕੀ ਆ ਰਹੇ ਨੇ, ਗਿਰ ਰਹੇ ਨੇ, ਗੱਡੀਆਂ ਬਹੁਤ ਮੁਸ਼ਕਲ ਨਿਕਲ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਬਸ ਕੀ ਕਹਿਣਾ, ਹੁਣ ਸਰਕਾਰਾਂ ਵੋਟਾਂ ਪਈਆਂ ਤੋਂ ਹੀ ਦੇਖਣਗੀਆਂ ਸੜਕ ਨੂੰ। ਪੱਟਤੀ ਸੀ ਸੜਕ, ਕਹਿੰਦੇ ਬਣਾਉਨੇ ਆ, ਫਿਰ ਬੰਦ ਕਰਤੀ।
ਆਮ ਆਦਮੀ ਪਾਰਟੀ ਨੇ ਬੜੇ ਬੜੇ ਵੱਡੇ ਵਾਅਦੇ ਕੀਤੇ ਨੇ, ਤੁਹਾਡੇ ਕੁਝ ਖਾਸ ਲੇਡੀਜ਼ ਲਈ ਵਾਅਦੇ ਕੀਤੇ ਨੇ ਕਿ ਅਸੀਂ ਇੱਕ ਇੱਕ ਹਜ਼ਾਰ ਰੁਪਇਆ ਦੇਵਾਂਗੇ, ਠੀਕ ਹੈ, ਇਸ ਵਾਰ ਸਾਡੀ ਸਰਕਾਰ ਬਣਨੀ ਚਾਹੀਦੀ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹਨਾਂ ਬਾਰੇ ਨਹੀਂ ਹਜੇ ਕੁਝ ਕਹਿ ਸਕਦੇ,
ਫਿਰ ਵੀ ਕਿੰਦੀ ਸਰਕਾਰ ਦੇਖਣਾ ਚਾਹੋਗੇ?
ਹਜੇ ਨਹੀਂ।
ਅਸੀਂ ਤਾਂ ਇਹੀ ਕਹਿੰਦੇ ਆ ਜੀ, ਜਲਦ ਤੋਂ ਜਲਦ ਇਹ ਬਣੇ ਸੜਕ। ਜਦ ਵੀ ਪੱਟ ਕੇ ਚਲੇ ਜਾਂਦੇ ਆ, ਕਹਿੰਦੇ ਆ ਹੁਣ ਬਣੂ, ਹੁਣ ਬਣੂ, ਜਿਹੜਾ ਵੀ ਆਉਂਦਾ ਇਹੀ ਲਾਰਾ ਲਾ ਕੇ ਚਲੇ ਜਾਂਦਾ। ਪਰ ਐਤਕੀ ਚੰਨੀ ਸਰਕਾਰ ਤੇ ਉਮੀਦ ਹੈ ਕਿ ਉਹਨਾਂ ਕੋਲ ਬਣਾ ਕੇ ਦੇਣਗੇ।
ਬੈਂਸ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਬੈਂਸ ਸਾਹਿਬ ਇੱਥੇ ਦੇ ਐਮਐਲਏ ਨੇ ਪ੍ਰੈਜ਼ੈਂਟ ਹੈ।
ਬੈਂਸ ਸਾਹਿਬ ਪਹਿਲਾਂ ਸੀਗੇ ਜੀ, ਮੰਨਦੇ ਆ, ਪਰ ਇੱਧਰ ਨੂੰ ਕੋਈ ਖਿਆਲ ਨਹੀਂ ਦਿੰਦਾ। ਐਤਕੀ ਹੁਣ ਇਹ ਆਏ ਨੇ ਸਾਡੇ ਚੀਮਾ ਸਾਹਿਬ ਇੱਧਰ, ਉਹ ਕਹਿੰਦੇ ਆ, ਕਹਿੰਦੇ ਜ਼ਰੂਰ ਬਣੂਗਾ।
ਹਾਂਜੀ,
ਦੇਖੋ ਬਾਕੀ ਵਾਅਦੇ ਤਾਂ ਹਰ ਇੱਕ ਕਰਕੇ ਚਲੇ ਜਾਂਦਾ ਜੀ।
ਇੱਥੇ ਦਾ ਕਿਹੜਾ ਕੈਂਡੀਡੇਟ ਤੁਹਾਨੂੰ ਪਸੰਦ ਆ, ਕਿਹਨੂੰ ਵੋਟ ਪਾਓਗੇ ਐਤਕੀ, ਕਿਹੜੇ ਕੈਂਡੀਡੇਟ ਨੂੰ ਦੇਖਣਾ ਚਾਹੋਗੇ ਜੀ? ਆਪਣੇ
ਅਸੀਂ ਤਾਂ ਜੀ ਚੰਨੀ ਨੂੰ ਦੇਖਣਾ ਚਾਹਾਂਗੇ। ਅਸੀਂ ਤਾਂ ਚਾਹੁੰਦੇ ਹਾਂ ਕਿ ਚੰਨੀ ਹੀ ਆਵੇ, ਕਿਉਂਕਿ ਚੰਨ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਚੰਨੀ ਸਾਹਿਬ ਦੀ ਸਰਕਾਰ ਦੇਖਣਾ ਚਾਹੁੰਦੇ ਹੋ?
ਕੀ ਕਰਨਾ ਜੀ, ਅਸੀਂ ਤਾਂ ਕੰਮ ਤੇ ਜਾਈਦਾ, ਕੰਮ ਤੋਂ ਆ ਜਾਈਦਾ। ਸੜਕਾਂ ਦਾ ਬੁਰਾ ਹਾਲ ਹੀ ਆ, ਹਰ ਇੱਕ ਚੀਜ਼ ਦਾ ਬੁਰਾ ਹਾਲ ਆ। ਗੌਰਮੈਂਟ ਨਹੀਂ ਸਹੀ। ਆਪ ਚੈੱਕ ਉੱਡੀ ਜਾਂਦੇ, ਪਤਾ ਨੀ ਦੋ ਨੰਬਰ ਵਾਲੇ ਕਿਹੜੇ ਆ।
ਤੇ ਇਸ ਵਾਰ ਕਿਹਦਾ ਮੁੱਖ ਮੰਤਰੀ ਚਿਹਰਾ ਦੇਖਣਾ ਚਾਹੁੰਦੇ ਹੋ ਪੰਜਾਬ 'ਚ, ਕਿਹੜੀ ਸਰਕਾਰ ਦੇਖਣਾ ਚਾਹੁੰਦੇ ਹੋ?
ਵਧੀਆ ਜੀ, ਵਧੀਆ ਹੋਵੇ ਜੀ, ਵਧੀਆ।
ਕੋਈ ਵੀ ਤੁਹਾਡੇ ਇੱਕ ਮਨ ਦੀ ਇੱਛਾ ਹੋਊਗੀ।
ਅਕਾਲੀ ਦਲ ਆ ਜਾਏ, ਚੰਗੀ ਗੱਲ ਹੈ।
ਅਕਾਲੀ ਦਲ ਆ ਜਾਵੇ ਜੀ। ਆਮ ਆਦਮੀ ਪਾਰਟੀ ਬਾਰੇ ਤੁਹਾਡਾ ਕੀ ਕਹਿਣਾ, ਕਾ- ਕਾਂਗਰਸ ਬਾਰੇ ਤੁਹਾਡਾ ਕੀ ਕਹਿਣਾ, ਹੋਰ ਪਾਰਟੀਆਂ ਬਾਰੇ ਤੁਹਾਡਾ ਕੀ ਕਹਿਣਾ ਵਾ ਕਿ ਤੁਸੀਂ ਇੱਕ ਅਕਾਲੀ ਦਲ ਨੂੰ ਪਸੰਦ ਕੀਤਾ, ਕਾਰਨ?
ਪਹਿਲਾਂ ਕਰਕੇ ਕੰਮ ਵਧੀਆ, ਉਦੋਂ ਸੜਕਾਂ ਸੁੜਕਾਂ ਸਹੀ ਸੀ।
ਤੁਹਾਡੇ ਨਾਲ ਇੱਕ ਮਾਤਾ ਜੀ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਅਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਸ ਵਾਰ ਕਿਹਨੂੰ ਮੁੱਖ ਮੰਤਰੀ ਬਣਾਉਣਾ ਚਾਹੋਗੇ ਜੀ?
ਵੀਰ ਜੀ, ਜਿਹੜਾ ਸਾਨੂੰ ਕੋਈ ਚੰਗਾ ਸਮਝੂਗਾ, ਬੀਬੀਆਂ ਨੂੰ ਦੇਖੂਗਾ, ਸਾਡੇ ਵਿਕਾਸ ਦੇ ਕੰਮ ਕਰਨਗੇ, ਉਹਨਾਂ ਲਈ ਅਸੀਂ ਕਰਾਂਗੇ।
ਇਸ ਇਲਾਕੇ ਦਾ ਬਹੁਤ ਬੁਰਾ ਹਾਲ ਆ, ਅਸੀਂ ਦੇਖ ਰਹੇ ਹਾਂ, ਦੇਖੋ ਕਿੱਦਾਂ ਤੁਹਾਡੀਆਂ ਸੜਕਾਂ ਟੁੱਟੀਆਂ।
ਹਾਂਜੀ,
ਐਮਐਲਏ ਇੱਥੇ ਬੈਂਸ ਆ, ਤੁਸੀਂ ਬੈਂਸ ਬਾਰੇ ਸਾਹਿਬ ਜੀ ਕੀ ਕਹਿਣਾ ਚਾਹੋਗੇ ਜੀ?
ਬੈਂਸ ਵੀ ਸਾਡੇ ਲਈ ਤਾਂ ਠੀਕ ਆ, ਤੇ ਆਏ ਆ ਵੀ ਜਾਣੀ ਸਾਡਾ ਹਾਲਾ- ਹਾਲਾਤ ਸਾਡੇ ਲੋਟ ਹੋ ਜਾਣ, ਅਸੀਂ ਫੇਰ ਠੀਕ ਆ। ਬੀਬੀਆਂ ਨੂੰ ਪੱਚੀ ਸੌ ਕਹਿੰਦੇ ਸੀ, ਸਾਨੂੰ ਉਹ ਵੀ ਨਹੀਂ ਮਿਲੀ ਹੈਗੀ, ਪੰਦਰਾਂ ਸੌ ਦਿੱਤੇ ਆ, ਹੁਣ ਉੱਤਰਨ ਲੱਗੇ ਨੇ ਉਹ ਵੀ ਕੈਪਟਨ ਨੇ। ਹਾਂ
ਐਤਕੀ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਨੇ, ਠੀਕ ਆ ਜੀ ਨਾ? ਉਹਨਾਂ ਨੇ ਤਾਂ ਕਿਹਾ ਕਿ ਅਸੀਂ ਜਨਾਨੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਠੀਕ ਆ ਨਾ? ਅਕਾਲੀ ਦਲ ਨੇ ਵੀ ਵੱਡੇ ਵੱਡੇ ਵਾਅਦੇ ਕਰਤੇ, ਉਹਨਾਂ ਨੇ ਦੋ ਦੋ ਹਜ਼ਾਰ ਰੁਪਈਆ ਕਹਿਤਾ, ਕਾਂਗਰਸ ਨੇ ਵੀ ਕਰਤੇ।
ਹਾਂਜੀ ਹਾਂਜੀ, ਉਹ ਤਾਂ
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਹ ਤਾਂ ਉਦੋਂ ਹੀ ਜਾਣੀ ਹੈ ਜੇ ਦੇਣਗੇ। ਕੋਈ ਨਹੀਂ ਕਿਸੇ ਨੂੰ ਕੁਛ ਦਿੰਦਾ ਹੈਗਾ, ਮਗਰੋਂ ਕੋਈ ਨਹੀਂ ਪੁੱਛਦਾ। ਹੁਣ ਮਿੰਨਤਾਂ ਕਰਦੇ ਨੇ, ਫਿਰ ਅਸੀਂ ਮਿੰਨਤਾਂ ਕਰਦੇ ਇਹਨਾਂ ਦੀਆਂ।
ਮੈਂ ਕਿ ਪੰਜ ਸਾਲ ਪਹਿਲਾਂ ਕੋਈ ਨਹੀਂ ਪੁੱਛਦਾ, ਹੁਣ ਮਗਰ ਮਗਰ ਘੁੰਮ ਰਹੇ ਤੁਹਾਡੇ।
ਹੁਣ ਤਾਂ ਘਰੇ ਆ ਕੇ ਮ- ਮੱਥੇ ਟੇਕਣਗੇ, ਪੈਰੀਂ ਹੱਥ ਲਾਉਣਗੇ। ਕੌਣ ਪੁੱਛਦਾ ਕਿਸੇ ਨੂੰ? ਕੋਈ ਨਹੀਂ ਕਿਸੇ ਨੂੰ ਪੁੱਛਦਾ।
ਕਿੰਦੀ ਸਰਕਾਰ ਦੇਖਣਾ ਚਾਹੋਗੇ ਇਸ ਵਾਰ ਪੰਜਾਬ 'ਚ?
ਜਿਹੜਾ ਸਾਨੂੰ ਲੋਟ ਲੱਗੂਗਾ ਅਸੀਂ ਉਹਨੂੰ ਦੇਖਾਂਗੇ, ਜਿਹੜਾ ਸਾਡੇ ਵਿਕਾਸ ਕਰੂਗਾ ਅਸੀਂ ਉਹਨੂੰ ਦੇਖਣਾ।
ਆਉਣ ਵਾਲੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੋਟਾਂ ਸਿਰ ਤੇ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੈਸੇਜ ਦੇਣਾ ਚਾਹੋਗੇ ਕਿ?
ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜਾ ਆਪਣਾ ਲੋਟ ਕਰਦੇ ਨੇ ਵੀ ਉਹਨੂੰ ਕਰੋ, ਦੂਸਰੇ ਨੂੰ ਲੋੜ ਹੀ ਨਹੀਂ ਹੈਗੀ, ਉਹਨੂੰ ਸਮਾਂ ਤੇ ਕੱਢੋ ਬਾਹਰ।